ਬਾਈ, ਆਪਾਂ ਇੱਕ ਕਹਾਵਤ ਸੁਣੀ ਆ, ਟਾਂਡੇ ਭੰਨ। ਟਾਂਡੇ ਭੰਨ ਕਿਹਨੂੰ ਕਹਿੰਦੇ ਨੇ, ਇਹ ਮੇਰੇ ਵਰਗੇ ਬਹੁਤੇ ਭਰਾਵਾਂ ਨੂੰ ਨਹੀਂ ਪਤਾ। ਇਹ ਪਤਾ ਕਰਨ ਦੇ ਲਈ ਆਹ ਵੀਡੀਓ ਤੁਸੀਂ ਜ਼ਰੂਰ ਜਿਹੜੀ ਉਹ ਸੁਣ ਕੇ ਜਾਇਓ, ਬਹੁਤ ਕੰਮ ਦੀਆਂ ਗੱਲਾਂ ਨੇ।
ਹਾਂ ਵੀ ਜੱਟੋ, ਅੱਸੂ ਵਾਲਾ ਟਾਂਡੇ ਭੰਨ ਵੇਖਿਆ ਜੇ? ਜਿਨ੍ਹਾਂ ਨੂੰ ਟਾਂਡੇ ਭੰਨ ਦਾ ਨਹੀਂ ਪਤਾ, ਉਹ ਆਹ ਕਮਾਂਦ ਵੇਖ ਲਓ। ਇਹਨੂੰ ਕਹਿੰਦੇ ਨੇ ਅੱਸੂ ਵਾਲਾ ਟਾਂਡੇ ਭੰਨ। ਜਦੋਂ ਕਮਾਂਦ ਖੜਾ ਸੀ ਤੇ ਆਹ ਬੂਟਾ ਤੁਸੀਂ ਵੇਖ ਲਓ ਕਿ ਐਡਾ ਐਡਾ ਕਮਾਂਦ ਸੀ, ਇਹ ਵੀ ਕੋਈ ਕਮਜ਼ੋਰਾ ਬੂਟਾ ਜਿਹੜਾ ਖੜਾ ਰਹਿ ਗਿਆ। ਜਿਹੜਾ ਮਾੜਾ ਜਿਹਾ ਕੋਈ ਭਾਰਾ ਸੀ, ਉਹ ਕੰਡ ਪਰਨੇ ਹੋ ਗਿਆ। ਵੇਖੋ ਕਿਹੜੇ ਹਿਸਾਬ ਨਾਲ ਕਮਾਂਦ ਡਿੱਗਿਆ। ਇੱਕ ਹੁੰਦਾ ਇੱਕ ਸੱਜੇ ਪਾਸੇ ਡਿੱਗ ਪਿਆ, ਖੱਬੇ ਪਾਸੇ ਡਿੱਗ ਪਿਆ, ਇੰਜ ਡਿੱਗਿਆ ਕਿ ਜਿਵੇਂ ਵਾਵਰੋਲਾ ਹੁੰਦਾ, ਜਿਵੇਂ ਆਪਾਂ ਲਾਟੂ ਜਾਂ ਭੰਬੀਰੀ ਘੁਮਾਈ ਦੀ ਆ। ਬੂਟੇ ਦੇ ਵਿੱਚੋਂ ਦੋ ਗੰਨੇ ਇੱਧਰ, ਤਿੰਨ ਗੰਨੇ ਇੱਧਰ, ਚਾਰ ਇੱਧਰ, ਤੇ ਆਹ ਇੱਧਰ ਵੇਖ ਲਓ, ਪੂਲੀਆਂ ਬੰਨ੍ਹੀਆਂ ਹੋਈਆਂ ਨੇ ਪਰਲੇ ਪਾਸੇ ਕਮਾਂਦ ਦੀਆਂ ਵੀ, ਇੱਧਰ ਵੀ। ਸਾਰਾ ਕਮਾਂਦ ਨੇ ਰਾਹ ਬੰਦ ਕਰਤਾ ਸੀ। ਦਸ ਬਾਰਾਂ ਕਿੱਲੇ ਕਮਾਂਦ ਦਾ ਤੇ ਇੰਜ ਪੂਰਾ ਸੁਹਾਗਾ ਹੀ ਵਿਛਿਆ ਪਿਆ। ਇਹਦੇ ਨਾਲ ਬੜੇ ਵੱਡੇ ਪੱਧਰ ਤੇ ਨੁਕਸਾਨ ਹੋਇਆ। ਅੱਜ ਦੀ ਰਾਤ ਤੇ ਕੱਲ੍ਹ ਦੀ ਰਾਤ ਜਿਹੜਾ ਮੀਂਹ ਪਿਆ, ਗੜੇ ਆਏ ਨੇ, ਇਹਨੂੰ ਕਹਿੰਦੇ ਨੇ ਟਾਂਡੇ ਭੰਨ, ਅੱਸੂ ਦੇ ਵਿੱਚ ਅਖੀਰ ਤੇ ਆਉਂਦਾ ਹੁੰਦਾ। ਤੇ ਇਹਦੇ ਨਾਲ ਜਿਹੜਾ ਨੁਕਸਾਨ ਸਾਨੂੰ ਹੋਇਆ, ਕਮਾਂਦ ਡਿੱਗਣ ਨਾਲ ਇਹਦਾ ਵਜ਼ਨ ਘਟਦਾ, ਇਹਨੂੰ ਜਾਨਵਰ ਪੈਂਦਾ, ਚੂਹਾ ਪੈਂਦਾ, ਸੇਹ ਪੈਂਦੀ ਹੈ, ਗਿੱਦੜ ਪੈਂਦੀ ਹੈ, ਜਿਹੜਾ ਚੀਰ ਫਾੜ ਕੇ ਗੰਨੇ ਨੂੰ ਸੁੱਟ ਦਿੰਦੇ ਨੇ। ਕਿਸਾਨ ਕੁਦਰਤ ਕੋਲੋਂ ਬਚਦਾ ਤੇ ਉਹਨੂੰ ਗੌਰਮੈਂਟ ਮਾਰਦੀ ਆ, ਗੌਰਮੈਂਟ ਕੋਲੋਂ ਬਚਦਾ ਤੇ ਉਹਨੂੰ ਕੁਦਰਤ ਮਾਰਦੀ ਆ। ਬੱਬੂ ਮਾਨ ਨੇ ਕਿਹਾ ਸੀ ਕਿ ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ, ਉਹ ਹਿਸਾਬ ਹੈ। ਦੁਨੀਆ ਤੇ ਕੋਈ ਵੀ ਕਾਰੋਬਾਰ ਹੈ, ਕੋਈ ਵੀ ਫੈਕਟਰੀ ਆ, ਕਾਰਖਾਨਾ, ਪੈਟਰੋਲ ਪੰਪ ਹੈ, ਉਹਨਾਂ ਦੀਆਂ ਕੋਈ ਇੰਸ਼ੋਰੈਂਸ ਪਾਲਿਸੀਆਂ ਹੁੰਦੀਆਂ ਨੇ। ਉਹਨਾਂ ਨੂੰ ਨੁਕਸਾਨ ਹੋਣ ਤੇ, ਕੁਦਰਤੀ ਆਫਤ ਆਉਣ ਤੇ ਕੋਈ ਨਾ ਕੋਈ ਕੁਛ ਦਿੱਤਾ ਜਾਂਦਾ ਹੈ। ਤੇ ਸਾਡੀ ਇੱਥੇ ਕੋਈ ਵੀ ਦਾਦਰਸੀ ਨਹੀਂ ਹੁੰਦੀ। ਆ ਜਾ ਕੇ ਸਾਡੇ ਤੇ ਕੋਈ ਮੁਸੀਬਤ ਪੈ ਜਾਵੇ ਕੁਦਰਤੀ ਤੌਰ ਤੇ, ਤੇ ਸਾਨੂੰ ਪੰਜ ਹਜ਼ਾਰ ਰੁਪਈਆ ਫੀ ਕਿੱਲਾ ਦੇ ਦਿੰਦੇ ਨੇ ਕਿ ਜਿਹਦੀ ਯੂਰੀਆ ਦੀ ਬੋਰੀ ਵੀ ਸਾਡੀ ਨਹੀਂ ਆਉਂਦੀ। ਜਿਉਂਦਾ ਰਵੇ ਸਰ ਛੋਟੂ ਰਾਮ, ਜਿਹਨੇ ਇੱਕ ਵਾਰੀ ਅੰਗਰੇਜ਼ ਨਾਲ ਲੜ ਭਿੜ ਕੇ ਕਿਸਾਨਾਂ ਦੇ ਹੱਕਾਂ ਦੇ ਵਿੱਚ ਕਾਨੂੰਨ ਪਾਸ ਕਰਵਾਏ ਸੀ ਤੇ ਜਿਹਦੇ ਵਿੱਚ ਇਹ ਐਕਟ ਵੀ ਪਾਸ ਸੀ ਕਿ ਕਿਸਾਨਾਂ ਨੂੰ ਕੁਦਰਤੀ ਆਫਤਾਂ ਦੇ ਕੁਝ ਨਾ ਕੁਝ ਮੁਆਵਜ਼ਾ ਗੌਰਮੈਂਟ ਦਿਆ ਕਰੇਗੀ। ਸਰ ਛੋਟੂ ਰਾਮ ਦੇ ਪਾਸ ਕਰਾਏ ਹੋਏ ਕਾਨੂੰਨ ਤੁਸੀਂ ਜਾ ਕੇ ਪੜ੍ਹ ਸਕਦੇ ਹੋ ਕਿ ਉਹਨੇ ਕਿਸਾਨਾਂ ਵਾਸਤੇ ਕਿੱਡੇ ਵੱਡੇ ਝੰਡੇ ਚੁੱਕੇ ਸੀ। ਲੇਕਿਨ ਅੱਜ ਦੇ ਦੌਰ ਦੇ ਵਿੱਚ ਨਾ ਕਿਸੇ ਲੀਡਰ ਦੇ ਵਿੱਚ ਐਡਾ ਦਮ ਹੈ ਕਿ ਕਿਸਾਨਾਂ ਵਾਸਤੇ ਕੁਝ ਕਰੇ, ਤੇ ਨਾ ਹੀ ਕਿਸੇ ਕਿਸਾਨ ਦੇ ਵਿੱਚ ਐਡਾ ਦਮ ਹੈ, ਨਾ ਸਾਡੇ ਵਿੱਚ ਆ ਕਿ ਅਸੀਂ ਇਕੱਠੇ ਹੋ ਕੇ ਆਪਣਾ ਹੱਕ ਮੰਗ ਲਈਏ। ਜਿਉਂਦੇ ਵਸਦੇ ਰਹੋ। ਬਾਕੀ ਆ ਵੇਖ ਲਓ ਕਿ ਬਰਬਾਦੀ ਕਿਵੇਂ ਲੱਥੀ ਪਈ ਆ ਸਾਰੇ ਮੁਲਕ ਦੀ। ਐਵੇਂ ਝੋਨੇ ਹੋਣ, ਮਕਈਆਂ ਹੋਣ, ਕਪਾਹਾਂ ਹੋਣ, ਕਮਾਦ ਹੋਣ, ਇੰਜ ਸਾਰੇ ਸੁਹਾਗੇ ਫਿਰੇ ਹੋਏ ਨੇ। ਵਿਖਾ ਕੈਮਰਾਮੈਨ ਪਰਾਂ ਨੂੰ ਕਰਕੇ।